ਹੈਲੋ, ਹਾਂਜੀ, ਆਪ ਸਭ ਠੀਕ ਠਾਕ ਹੋਵੋਗੇ। ਪਰਮਾਤਮਾ ਮਿਹਰ ਭਰਿਆ ਸਭ ਦੇ ਸਿਰ ਤੇ ਹੱਥ ਰੱਖੇ। ਜਿਹੜੇ ਮੇਰੇ ਵੀਰ ਪਹਿਲੀ ਵਾਰ ਚੈਨਲ ਤੇ ਆਉਂਦੇ ਨੇ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਲਾਈਕ ਸ਼ੇਅਰ ਕਰ ਦਿਆ ਕਰੋ, ਵੀਡੀਓ ਸਾਰੀ ਦੇਖਿਆ ਕਰੋ, ਛੱਡਿਆ ਨਾ ਕਰੋ ਵਿੱਚ ਦੀ। ਅੱਜ ਆਪਾਂ ਸੁਣਾਉਂਦੇ ਆ ਅਮਰੀਕਾ ਕੈਨੇਡਾ ਵਾਲਿਆਂ ਦੀ ਗੱਲਾਂ ਬਾਤਾਂ। ਬਾਹਰਲੀਆਂ ਕੰਟਰੀ 'ਚ ਕੋਈ ਵੀ ਕਿਤੇ ਬੈਠਾ ਗਾ ਤੇ ਆਪਾਂ ਅੱਜ ਉਹਨਾਂ ਬਾਰੇ ਗੱਲਾਂ ਸੁਣਾਉਂਦੇ ਆ, ਭੈਣਾਂ ਤੇ ਵੀਰਾਂ ਬਾਰੇ। ਨਾਲ ਨਾਲ ਆਪਾਂ ਅੱਜ ਕਰਦੇ ਆ ਕੰਮ ਸਵੇਰੇ ਸਵੇਰੇ, ਫਿਰ ਬਾਹਲੀ ਦਸ ਵਜੇ ਗਰਮੀ ਬਾਹਲੀ ਹੋ ਜਾਂਦੀ ਆ, ਵੀਡੀਓ ਵੀ ਨਹੀਂ ਬਣਾਈ ਜਾਂਦੀ ਫਿਰ ਗਰਮੀ 'ਚ। ਹੁਣ ਚਲੋ ਜਿੰਨਾ ਕੁ ਬਣਿਆ ਨਾਲ ਦੀ ਨਾਲ ਆਪਾਂ ਕੰਮ ਕਰੀ ਜਾਂਦੇ ਹਾਂ ਤੇ ਨਾਲ ਦੀ ਨਾਲ ਆਪਾਂ ਤੁਹਾਨੂੰ ਗੱਲਾਂ ਬਾਤਾਂ ਸੁਣਾਈ ਜਾਂਦੇ ਹਾਂ। ਭਾਂਡੇ ਮਾਂਜਤੇ ਸੀ ਦੋ ਕੁ ਨੇ, ਸਬਜ਼ੀ ਸੁਬਜੀ ਸਵੇਰੇ ਬਣਾਉਣੀ ਪੈਂਦੀ ਆ। ਬੱਚਿਆਂ ਦੀ ਸਬਜ਼ੀ ਕਿਉਂ ਦਿਨੇ ਗਰਮੀ ਬਾਹਲੀ ਖਰਾਬ ਹੋ ਜਾਂਦੀ ਆ ਹਨਾ, ਫਿਰ ਹੁਣ ਇਸ ਕਰਕੇ ਸਵੇਰੇ ਹੀ ਬਣਾਉਂਦੇ ਹੁੰਦੇ ਆ ਸਬਜ਼ੀ, ਫਿਰ ਟਿਫਨ 'ਚ ਖਰਾਬ ਨਹੀਂ ਹੁੰਦੀ ਸਬਜ਼ੀ। ਸਿਆਲ 'ਚ ਤਾਂ ਲੋਟ ਆ ਜਾਂਦੀ ਹੈ, ਗਰਮੀ 'ਚ ਔਖਾ ਹੋ ਜਾਂਦਾ ਸਬਜ਼ੀ ਦਾ। ਤੇ ਨਾਲੇ ਨਾਲ ਨਾਲ ਸੁਣਾਉਂਦੇ ਆ ਭੈਣੇ ਆਪਾਂ ਗੱਲਾਂ ਬਾਤਾਂ। ਆਪਾਂ ਨੂੰ ਐਂ ਦੱਸਣਾ, ਬਾਹਰਲੀਆਂ ਕੰਟਰੀਆਂ ਵਾਲੇ ਜਿਹੜੇ ਭੈਣ ਭਾਈ ਧੀ ਪੁੱਤ ਸਾਰੇ ਹਨਾ, ਉਹੀ ਗੱਲ ਅੱਧਾ ਪੰਜਾਬ ਖਤਮ ਹੋਣ ਵਾਲਾ ਹੋ ਗਿਆ ਹੁਣ ਤਾਂ। ਸਭ ਜਾਈ ਜਾਂਦੇ, ਜਿਹੜਾ ਪਲੱਸ ਟੂ ਕਰ ਲੈਂਦਾ ਉਹੀ ਬੱਚੇ ਨੂੰ ਭੇਜ ਦਿੰਦਾ, ਜਿਹੜਾ ਪਲੱਸ ਟੂ ਕਰ ਲੈਂਦਾ ਉਹੀ ਬੱਚੇ ਨੂੰ। ਚਲੋ ਕੁਛ ਤਾਂ ਨਾ ਮਜਬੂਰੀਆਂ ਨੇ ਵਿਚਾਰਿਆਂ ਨੂੰ, ਐਂ ਹੋ ਜਾਂਦਾ ਵੀ ਅਸੀਂ ਸੌਖੇ ਹੋ ਜਾਂਗੇ ਹਨਾ, ਉਹ ਤਾਂ ਕਰਨ ਵੀ ਕੀ, ਕਬੀਲਦਾਰੀਆਂ ਛੋਟੀਆਂ ਨੇ ਵਿਚਾਰਿਆਂ ਦੀਆਂ ਹਨਾ, ਵੀਹ ਵੀਹ ਲੱਖ ਪੱਚੀ ਪੱਚੀ ਲੱਖ ਰੁਪਈਆ ਲਾ ਕੇ ਤੋਰੀ ਜਾਂਦੇ। ਚਲੋ ਪਰਮਾਤਮਾ ਉਹਨਾਂ ਨੂੰ ਬੱਚਿਆਂ ਨੂੰ ਤੰਦਰੁਸਤੀਆਂ ਬਖਸ਼ੇ ਤੇ ਉਹਨਾਂ ਦੇ ਕੰਮ 'ਚ ਵਾਧਾ ਕਰੇ, ਮਾਲਕ ਉਹਨਾਂ ਦੇ ਮਾਂ ਪਿਓ ਨੂੰ ਸੌਖਾ ਕਰੇ। ਵਿੱਚ ਸਰਦੇ ਵਰਦੇ ਵਾਲੇ ਵੀ ਇਹੋ ਜਿਹੇ ਘਰ ਨੇ, ਵੀਹ ਵੀਹ ਪੱਚੀ ਪੱਚੀ ਕਿੱਲਿਆਂ ਵਾਲੇ, ਲੈ ਉਹ ਵੀ ਜਵਾਕ ਭੱਜੀ ਜਾਂਦੇ ਨੇ ਵੀ ਤੁਹਾਡੇ ਤਾਂ ਉਰੀ ਕੈਨੇਡਾ ਹਨਾ। ਇਹ ਕੈਨੇਡਾ ਤਾਂ ਬਣਾਈ ਸੀ ਵੀ ਜਿਹਦੇ ਚਲੋ ਮਜਬੂਰੀਆਂ ਨੇ ਵਿਚਾਰੇ ਉਹ ਜਾਂਦੇ ਨੇ ਜਵਾਕ, ਜਿਹਦੇ ਸਰਦਾ ਉਹ ਤਾਂ ਨਾ ਜਾਓ, ਉਹ ਤਾਂ ਇੱਥੇ ਰਹੋ। ਮਾਵਾਂ ਤੋਂ ਦੂਰ ਹੋ ਜਾਂਦੇ ਨੇ ਹਨਾ, ਮਾਵਾਂ ਕਹਿ ਦਿੰਦੀਆਂ ਨੇ ਉੱਥੇ ਇੰਨੇ ਪੈਸੇ ਕਮਾਉਂਦੇ ਆ, ਉੱਥੇ ਪੈਸੇ ਨੂੰ ਵੀ ਇਕੱਲੇ ਨੂੰ ਕੀ ਕਰਾਂਗੇ ਆਪਾਂ, ਤਾਂ ਬੱਚੇ ਤਾਂ ਆਪਾਂ ਆਪਦੇ ਦੂਰ ਕਰੀ ਜਾਂਦੇ ਹਾਂ ਆਪ ਤੋਂ। ਕੋਈ ਦੁੱਖ ਆ ਕੋਈ ਸੁੱਖ ਆ ਹਨਾ, ਕਿਹੜਾ ਬੱਚਾ ਭੱਜ ਕੇ ਆ ਜਾਊਗਾ, ਨਹੀਂ ਆ ਸਕਦਾ।
ਜਿੰਨੇ ਵੀ ਮੇਰੇ ਭੈਣ ਭਾਈ ਅਮਰੀਕਾ, ਕੈਨੇਡਾ, ਅਮਰੀਕਾ ਕਿਤੇ ਵੀ ਬੈਠੇ ਨੇ ਹਨਾ, ਕਿਸੇ ਵੀ ਕੰਟਰੀ 'ਚ ਬੈਠੇ ਨੇ, ਉਹ ਐਂ ਜ਼ਰੂਰ ਦੱਸਣ। ਜੇ ਕਿਸੇ ਮੇਰੇ ਵੀਰ ਨੇ, ਮੇਰੀ ਭੈਣ ਨੇ ਵੀਡੀਓ ਦੇਖੀ ਅਮਰੀਕਾ ਕੈਨੇਡਾ ਵਾਲਿਆਂ ਨੇ, ਵੀ ਸਾਨੂੰ ਆਹ ਚੀਜ਼ਾਂ ਬਿਨਾਂ ਨਹੀਂ ਸਰਦਾ, ਨਾ ਤਾਂ ਸਾਨੂੰ ਛੱਲੀਆਂ ਬਿਨਾਂ ਸਰੇ, ਨਾ ਸਾਨੂੰ ਜਾਮਣਾਂ ਬਿਨਾਂ ਸਰੇ। ਜਾਮਣਾਂ ਰਹਿ ਗਈਆਂ ਥੋੜ੍ਹੀਆਂ, ਅੱਜ ਹੋਰ ਮੰਗਾਉਂਦੇ ਹਾਂ। ਨਾ ਸਾਨੂੰ ਕੱਦੂਆਂ ਬਿਨਾਂ ਸਰੇ। ਸਾਡਾ ਆਹ ਖਾਈ ਹੈਗਾ ਪੰਜਾਬ ਵਾਲਿਆਂ ਦਾ, ਇਹ ਖਾਈਏ ਬਿਨਾਂ ਸਾਨੂੰ ਜਮਾਂ ਨਹੀਂ ਸਰਦਾ। ਭਾਈ ਤੁਸੀਂ ਖਾਂਦੇ ਹੋ ਬਰਗਰ, ਪੀਜ਼ੇ, ਮੇਵੇ ਖਾਂਦੇ ਹੋਵੋਗੇ ਹਨਾ, ਸਾਡਾ ਤਾਂ ਇਹੀ ਖਾਈ ਆ, ਅਸੀਂ ਇਹੀ ਖਾਂਦੇ ਆ। ਐਂ ਦੱਸਿਓ ਵੀ ਇੱਥੇ ਹੈਗੇ ਆ ਜਾਂ ਨਾ ਹੈਗੀਆਂ ਨੇ ਇਹ ਚੀਜ਼ਾਂ। ਮੈਨੂੰ ਮੇਰੇ ਹਿਸਾਬ ਨਾਲ ਤਾਂ ਨਹੀਂ ਹੋਣੀਆਂ ਹੈਗੀਆਂ। ਇੱਕ ਕੇਰਾਂ ਦਿਖਾਈ ਜਾਂਦਾ ਸੀ ਵੀਰ, ਵੀਡੀਓ ਜੀ ਦੇਖੀ ਸੀ, ਤੋਰੀਆਂ ਤੇ ਕੱਦੂ ਹੋਰ ਹਿਸਾਬ ਜਿਹੇ ਦੇ ਸੀ। ਫਿਰ ਤਾਂ ਬਈ ਅਸੀਂ ਵੀ ਆ ਜਾਂਗੇ ਇੱਥੇ, ਦੇਖ ਜਾਂਗੇ ਕੈਨੇਡਾ ਅਮਰੀਕਾ ਕੀ ਚੀਜ਼ ਆ ਹਨਾ। ਕਿਸੇ ਭੈਣ ਭਾਈ ਦੇ ਹਾੜੇ ਕੱਢ ਕੇ ਆ ਜਾਂਗੇ ਵੀ ਭਾਈ ਸਾਨੂੰ ਵੀ ਲੈ ਜਾਓ। ਤੇ ਜ਼ਰੂਰ ਦੱਸਿਓ ਵੀ ਆਹ ਚੀਜ਼ਾਂ ਹੈਗੀਆਂ ਪੰਜਾਬ ਵਾਲੀਆਂ ਇੱਥੇ ਤਾਂ ਹੈ ਨਹੀਂ। ਨਹੀਂ ਮੇਰੇ ਵੀਰ, ਮੇਰੀਆਂ ਭੈਣਾਂ ਜਿੰਨੇ ਵੀ ਗਏ ਹੋਏ ਨੇ ਸਾਰੇ ਆ ਜਾਓ, ਹੁਣ ਪੂਰਾ ਸੀਜ਼ਨ ਆ ਜਾਮਣਾਂ ਦਾ ਤੇ ਇਹਨਾਂ ਦਾ ਛੱਲੀਆਂ ਦਾ, ਖਾ ਜਾਓ ਆ ਕੇ। ਜੀ ਤਾਂ ਕਰਦਾ ਹੋਊਗਾ ਨਾ ਖਾਣ ਨੂੰ ਪੰਜਾਬ ਵਾਲੀਆਂ ਚੀਜ਼ਾਂ। ਉਹੋ ਜਿਹੀ ਚੀਜ਼ ਤਾਂ ਕਿੱਥੇ, ਇੰਨੀ ਮਹਿੰਗਾਈ ਆ ਉੱਧਰ, ਕਿਹੜਾ ਵਿਚਾਰੇ ਕਮਾਉਣ ਜਾਂਦੇ ਨੇ, ਜੇ ਐਂ ਖਾਈ ਜਾਣ ਫਿਰ ਕਮਾਉਣ ਕਿੱਥੋਂ ਹਨਾ। ਚਲੋ ਜਿਹਦੇ ਸਰਦਾ ਉਹ ਤਾਂ ਖਾ ਲੈਣਗੇ, ਦੂਜੇ ਤਾਂ ਵਿਚਾਰੇ ਹੱਥ ਘੁੱਟ ਘੁੱਟ ਚੱਲਦੇ ਹੋਣੇ ਵੀ ਵੀਹ ਪੱਚੀ ਲੱਖ ਲਵਾ ਕੇ ਆਏ ਆ। ਤੇ ਹੁਣ ਆਪਾਂ ਕੁਛ ਭੇਜੀਏ ਵੀ ਹਨਾ। ਜ਼ਰੂਰ ਦੱਸਣ ਮੇਰੇ ਭੈਣ ਭਾਈ ਵੀ ਜਾਮਣਾਂ, ਛੱਲੀਆਂ, ਕੱਦੂ ਇਹ ਚੀਜ਼ਾਂ ਹੈਗੀਆਂ। ਅਸੀਂ ਤਾਂ ਭਾਈ ਇਹੀ ਚੀਜ਼ਾਂ ਖਾਂਦੇ ਹਾਂ, ਮੇਵੇ ਮੂਵੇ ਤਾਂ ਖਾਂਦੇ ਨਹੀਂ ਹੈਗੇ, ਨਾ ਮੇਵੇ ਖਾਣ ਦੀ ਪਹੁੰਚ ਹੈ ਇੰਨੀ। ਬਰਗਰ, ਪੀਜ਼ੇ ਸਾਡਾ ਤਾਂ ਇਹੀ ਆ ਜੱਟਾਂ ਦੀ ਕੱਦੂ ਦੀ ਸਬਜ਼ੀ। ਦੂਜੀਆਂ ਵੀ ਲੱਗਦੀਆਂ ਹੁਣ ਤਾਂ ਸਬਜ਼ੀਆਂ, ਨਹੀਂ ਅਗਲਾ ਕੱਦੂ ਹੀ ਵੱਧ ਚੱਲਦਾ ਸਭ ਦੇ। ਇਹੀ ਖਾ ਕੇ ਟਾਈਮ ਪਾਸ ਕਰ ਲੈਂਦੇ ਹਾਂ ਭਾਈ, ਕੀ ਕਰੀਏ, ਕਬੀਲਦਾਰੀਆਂ ਵਧੀਆਂ ਪਈਆਂ ਨੇ, ਖਰਚੇ ਵਧੇ ਪਏ ਨੇ। ਹੂੰ ਆ ਜਾਓ, ਭੱਜਿਆ ਹੋ ਕੇ ਕੱਦ ਕੱਦ ਦਸ ਵੀਹ ਦਿਨਾਂ ਦਾ ਸੀਜ਼ਨ ਆ, ਚਾਰ ਤਾਂ ਲੱਗ ਗਏ ਪਾਉਣ, ਪੰਜ ਸੱਤ ਦਿਨਾਂ ਦਾ ਮੱਕਾ। ਸਾਰੇ ਮੇਰੇ ਵੀਰ ਕੰਟਰੀਆਂ ਆਪਦੀਆਂ ਚੋਂ ਜਿਹੜੇ ਕੋਈ ਬਾਹਰਲੀ ਕੰਟਰੀ 'ਚ ਬੈਠਾ ਨਾ, ਭੈਣ, ਵੀਰ, ਪੁੱਤ, ਧੀ ਸਭ ਆ ਜਾਓ, ਛੱਲੀਆਂ ਖਾਣੀਆਂ ਨੇ ਜੇ ਗੱਦ ਗੱਦ ਤੇ, ਨਹੀਂ ਤਾਂ ਫਿਰ ਚਾਰ ਕੁ ਦਿਨਾਂ ਨੂੰ ਹੋ ਜਾਣਗੀਆਂ ਖਤਮ।
ਜ਼ਰੂਰ ਜਿਹੜੇ ਮੇਰੇ ਵੀਰ ਕੋਈ ਬਾਹਰਲਾ ਦੇਖਦਾ ਗਾ, ਉਹ ਜ਼ਰੂਰ ਮੈਸੇਜ ਕਰਿਓ ਵੀ ਹਾਂ ਇਹ ਚੀਜ਼ਾਂ ਹੈਗੀਆਂ ਨੇ ਇੱਥੇ, ਫਿਰ ਤਾਂ ਆ ਜਾਂਗੇ ਅਸੀਂ, ਗੇੜਾ ਮਾਰ ਲਾਂਗੇ। ਨਹੀਂ ਨਹੀਂ ਆਉਂਦੇ ਭਾਈ, ਇਹਨਾਂ ਚੀਜ਼ਾਂ ਬਿਨਾਂ ਨਹੀਂ ਸਾਨੂੰ ਸਰਦਾ। ਸਾਨੂੰ ਬੇਰ, ਫਿਰ ਸਾਨੂੰ ਅਮਰੂਦ, ਇਹ ਚੀਜ਼ਾਂ ਖਾਂਦੇ ਹਾਂ ਭਾਈ ਅਸੀਂ। ਸਮੇਂ ਸਮੇਂ ਦੀ ਗੱਲ ਆ, ਕਿਹੜਾ ਕਿਸੇ ਦਾ ਜੀ ਕਰਦਾ ਬਾਹਰੇ ਜਾਣ ਨੂੰ, ਹਨਾ, ਮਜਬੂਰੀਆਂ 'ਚ ਜਾਣਾ ਪੈਂਦਾ। ਇੱਕ ਗੱਲ ਨਹੀਂ ਸਮਝ ਆਉਂਦੀ ਹੈਗੀ, ਵਿੱਚ ਤਾਂ ਕਹਿ ਦਿੰਦੇ ਨੇ ਬਹੁਤ ਵਧੀਆ, ਵਿੱਚ ਕਹਿ ਦਿੰਦੇ ਕੁਛ ਨਹੀਂ ਹੈਗਾ, ਆਓ ਨਾ। ਵੀ ਅਗਲਾ ਕਿਹਦੀ ਮੰਨੇ ਹਨਾ, ਕਿਹਦੀ ਨਾ ਮੰਨੇ, ਵੀ ਪਤਾ ਨਹੀਂ ਹੈਗਾ, ਰੱਬ ਜਾਣੇ, ਕੁਛ ਪਤਾ ਨਹੀਂ ਹੈ ਨਹੀਂ ਭਾਈ। ਇਹ ਮਾਲਕ ਨੂੰ ਪਤਾ ਜਾਂ ਜਿਹੜੇ ਉੱਥੇ ਕੰਮ ਕਰਦੇ ਆ ਉਹਨਾਂ ਨੂੰ ਪਤਾ। ਸਾਨੂੰ ਵੀ ਦਿਖਾ ਦਿਓ ਭਾਈ ਕੈਨੇਡਾ, ਆਸਟ੍ਰੇਲੀਆ, ਅਸੀਂ ਵੀ ਦੇਖ ਲਾਂਗੇ, ਪਰ ਰਹਿ ਤਾਂ ਨਹੀਂ ਸਕਦੇ, ਦੇਖ ਜ਼ਰੂਰ ਜਾਵਾਂਗੇ ਜੇ ਕਰਮਾਂ 'ਚ ਹੋਇਆ ਹੈ ਨਾ। ਕਰਮਾਂ ਤੋਂ ਬਿਨਾਂ ਕੁਛ ਨਹੀਂ ਹੈਗਾ। ਹੁਣ ਨਾਲ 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 ਆਪਾਂ ਇੰਨੇ ਕੰਮ ਨਿਬੇੜੇ ਨੇ, ਥੋੜ੍ਹੇ ਜਿਹੇ ਕਣਸ ਕੂਣਸ ਪੂੰਝ ਦਿੱਤੀਆਂ ਰਸੋਈ ਵਾਲੀਆਂ। ਹੁਣ ਲਾਉਂਦੇ ਆਪਾਂ ਝਾੜੂ ਪੋਚਾ। ਗਰਮੀ ਪੈਂਦੀ ਹੈ ਬਾਹਲੀ, ਕੀ ਕਰੀਏ। ਅੱਜ ਮੈਂ ਨਾਲੇ ਆਪਾਂ ਕੰਮ ਕਰਦੇ ਨਾਲ ਦੀ ਨਾਲ ਨਾਲ ਬਣਾਉਂਦੇ ਆਪਾਂ ਥੋੜ੍ਹੀ ਜਿਹੀ ਵੀਡੀਓ। ਹੁਣ ਲਾਉਂਦੇ ਆਪਾਂ ਰਸੋਈ 'ਚ ਝਾੜੂ। ਕੋਠੀ 'ਚ ਤਾਂ ਆਪਾਂ ਲਾਤਾ ਸੀ। ਤੀਆਂ ਤੇ ਰੱਖੜੀ ਦਾ ਆਉਂਦਾ ਭਾਈ ਤਿਉਹਾਰ। ਮੇਰੀਆਂ ਭੈਣਾਂ ਜਿਹੜੀਆਂ ਬਾਹਰੇ ਬੈਠੀਆਂ ਨੇ, ਉਹ ਵੀ ਹੁਣ ਆਪਦੇ ਭਾਈਆਂ ਨੂੰ ਭੇਜਣਗੀਆਂ ਹਨਾ ਰੱਖੜੀਆਂ, ਤੇ ਜਿਹੜੀਆਂ ਉਰੇ ਨੇ ਬਾਹਰੇ ਵੀਰ ਨੇ, ਉਹਨਾਂ ਨੂੰ ਵੀ ਰੱਖੜੀਆਂ ਭੇਜਣਗੀਆਂ ਹਨਾ। ਕਿੰਨਾ ਉਹ ਤਿਉਹਾਰ ਹੁੰਦਾ ਦੇਖ ਲਓ, ਰੱਖੜੀ ਤੇ ਭੈਣ ਭਾਈ ਉਡੀਕਦਾ ਹਨਾ। ਜੇ ਉਰੇ ਹੋਣ ਕਿੰਨਾ ਆਪਦਾ ਖੁਸ਼ੀ ਨਾਲ ਤਿਉਹਾਰ ਮਨਾਉਣ। ਚਲੋ, ਜਿੱਥੇ ਦਾ ਦਾਣਾ ਪਾਣੀ ਲਿਖਿਆ ਹੁੰਦਾ ਫਿਰ ਹਨਾ, ਉੱਥੇ ਜਾਣਾ ਪੈਂਦਾ। ਚਲੋ ਭਾਈ, ਅੱਜ ਆਪਾਂ ਬਣਾਉਂਦੇ ਇੰਨੀ ਕੁ ਵੀਡੀਓ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬਰ ਕਰ ਦਿਆ ਕਰੋ। ਗਰਮੀਆਂ ਬਾਹਲੀ ਭੈਣੇ, ਕੁਛ ਨਹੀਂ ਪਤਾ ਲੱਗਦਾ ਵੀਡੀਓ ਕਿਹੋ ਜਿਹੀ ਬਣੀ ਜਾਂਦੀ ਆ। ਹੁਣ ਕੱਢਦੇ ਆਪਾਂ ਝਾੜੂ ਪੋਚਾ ਤੇ ਉਹ ਤੋਂ ਬਾਅਦ ਨਹਾ ਨੂਹ ਕੇ ਫਿਰ ਕਰਾਂਗੇ ਬਿੰਦ, ਲਵਾਂਗੇ ਦਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।